no <laughs> <laughs>

Sat Naam Saturn. Saturn. Naam Saturn. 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 Sat ਤਕ ਨਾਮੁ ਅੱਲੇ ਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਸਾਲਾਂ ਤੋਂ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪ੍ਰਾਰੰਭ ਹੋਈ ਸਤਿਗੁਰੂ ਗੁਰੂ ਰਾਮਦਾਸ ਜੀ ਦੀ ਅਪਾਰ ਬਖਸ਼ਿਸ਼ ਦਾ ਸਦਕਾ ਅੱਜ ਤਕਰੀਬਨ ਪੂਰੇ ਪੰਜਾਬ ਵਿੱਚ ਇਸ ਸਥਾਨ ਤੋਂ ਔਰ ਮੁਕਸਰ ਦੀ ਧਰਤੀ ਤੋਂ ਹਸਪਤਾਲਾਂ ਵਿੱਚ ਸ਼ਹਿਰਾਂ ਵਿੱਚ ਲੋੜਵੰਦਾਂ ਦੀ ਸੇਵਾ ਲਈ ਲੰਗਰ ਪਹੁੰਚਾਇਆ ਜਾਂਦਾ ਹੈ ਉੱਥੇ ਅੱਜ ਐਂਬੂਲੈਂਸ ਕਿਉਂਕਿ ਅਸੀਂ ਸੰਸਾਰ ਵਿੱਚ ਵਿਚਰਦੇ ਹਾਂ ਦੁੱਖ ਤੇ ਸੁਖ ਜ਼ਿੰਦਗੀ ਦਾ ਹਿੱਸਾ ਹੈ ਕਿ ਪਰਮੇਸ਼ਵਰ ਨੇ ਐਸੀ ਬਖਸ਼ਿਸ਼ ਕੀਤੀ ਇਸ ਸਥਾਨ ਤੇ ਅੱਜ ਐਂਬੂਲੈਂਸ ਸਰਦਾਰ ਜਸਪਾਲ ਸਿੰਘ ਸੁਪੁੱਤਰ ਸਰ ਜੋਗਿੰਦਰ ਸਿੰਘ ਹੁਣਾ ਨੇ ਇਹ ਭੇਟ ਕੀਤੀ ਹੈ ਇਸ ਦੀ ਅੱਜ ਸ਼ੁਰੂਆਤ ਕੀਤੀ ਜਾਣੀ ਹੈ ਆਉਣ ਵਾਲੇ ਸਮੇਂ ਵਿੱਚ ਇਸ ਸੰਬੰਧ ਵਿੱਚ ਹੋਰ ਵੀ ਇਹ ਗੱਡੀਆਂ ਤਿਆਰ ਕਰਕੇ ਮਾਨਵਤਾ ਦੀ ਸੇਵਾ ਲਈ ਮਨੁੱਖਤਾ ਦੀ ਸੇਵਾ ਲਈ ਸਮਰਪਿਤ ਕੀਤੀਆਂ ਜਾਣਗੀਆਂ ਔਰ ਸਤਿਗੁਰੂ ਅੱਗੇ ਪਰਮੇਸ਼ਵਰ ਅੱਗੇ ਅਰਦਾਸ ਹੈ ਕਿ ਇਸ ਸਥਾਨ ਤੋਂ ਵਿਦਿਆ ਦਾ ਮੈਡੀਕਲ ਦਾ ਲੰਗਰ ਦਾ ਜਿੱਥੇ ਇਹ ਚੱਲ ਰਿਹਾ ਹੈ ਇੱਥੇ ਇਸ ਸਤਾਨ ਤੋਂ ਭਜਨ ਬੰਦਗੀ ਵੀ ਲੋਕਾਂ ਨੂੰ ਸੇਧ ਮਿਲੇ ਕਿਉਂਕਿ ਸਾਡੇ ਸਰੀਰ ਵਾਸਤੇ ਅਸੀਂ ਤਨ ਦਾ ਖਿਆਲ ਜੋ ਦਿਸਦਾ ਉਹਦਾ ਖਿਆਲ ਬਹੁਤ ਕਰਨੇ ਭੋਜਨ ਕਰਕੇ ਕੱਪੜਿਆਂ ਕਰਕੇ ਰਹਿਣ ਸਹਿਣ ਕਰਕੇ ਪਰ ਜਿਹੜਾ ਅਨਦੇਸ਼ ਜਿਹੜਾ ਦਿਸ ਨਹੀਂ ਰਿਹਾ ਇਸ ਦਿਸ ਦੇ ਨੂੰ ਚਲਾ ਰਿਹਾ ਹੈ ਉਹਦੀ ਵੀ ਤਾਂ ਕੋਈ ਖੁਰਾਕ ਹੈ ਉਸ ਨੂੰ ਆਪਾਂ ਆਤਮਾ ਕਹਿੰਨੇ ਆ ਜਿਹੜੀ ਪਰਮਾਤਮਾ ਦੀ ਅੰਸ਼ ਹੈ ਉਸ ਵਾਸਤੇ ਪੰਜ ਬੰਦਗੀ ਵੀ ਸਿਮਰਨ ਵੀ ਤੇ ਦਾਸ ਵੱਲੋਂ ਸਤਿ ਅਤੀ ਸਨਮਾਨਯੋਗ ਬਾਬਾ ਮਨਜੀਤ ਸਿੰਘ ਜੀ ਬਰਾੜ ਸਾਹਿਬ ਸਮੁੱਚੇ ਜਿੰਨੇ ਆਪ ਜੀ ਦੀ ਟੀਮ ਹੈ ਸ਼ਹਿਰ ਦੇ ਪਤਵੰਤੇ ਸੱਜਣ ਆਏ ਨੇ ਜੀ ਬਾਬਾ ਜੀ ਆਏ ਨੇ ਸਨਮਾਨਯੋਗ ਬਾਬਰ ਪ੍ਰਧਪਾਲ ਸਿੰਘ ਜੀ ਜਿਹੜੇ ਹਰ ਵਕਤ ਪੂਰਨ ਸਹਿਯੋਗ ਬਖਸ਼ਦੇ ਨੇ ਸ਼ਹਿਰ ਦੇ ਜਿੰਨੇ ਪਤਵੰਤੇ ਸੱਜਣ ਰਾਜਨੀਤਿਕ ਸੱਜਣ ਆਏ ਨੇ ਸਭ ਦਾ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਰਸਾਵਾ ਤੇ ਗੁਰੂ ਰਾਮਦਾਸ ਵਿੰਕਰ ਸੇਵਾ ਸਥਾਨ ਵੱਲੋਂ ਐਂਬੂਲੈਂਸ ਦੀ ਸੇਵਾ ਜਿਹੜੀ ਸ਼ੁਰੂ ਕੀਤੀ ਗਈ ਆ ਕੀ ਕਹਿਣਾ ਚਾਹੁੰਦੇ ਹੋ ਵਾਹਿ ਖਾਲਸਾ ਵਾਹਿ ਪਤੇ ਜੀ ਅਸੀਂ ਅੱਜ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਜਿਨ੍ਹਾਂ ਨੇ ਪਿਤਾ ਜੀ ਨੇ ਕਿਰਪਾ ਕੀਤੀ ਹੈ ਅੱਜ ਭਾਈ ਸਾਡੇ ਮਿੱਤਰ ਨੇ ਜਸਪਾਲ ਸਿੰਘ ਜੀ ਇਹਨਾਂ ਤੇ ਮਹਾਰਾਜ ਜੀ ਨੇ ਕਿਰਪਾ ਕੀਤੀ ਇਹਨਾਂ ਨੇ ਇਹ ਅੱਜ ਸੇਵਾ ਗੁਰੂ ਰਾਮਦਾਸ ਮਹਾਰਾਜ ਨੇ ਲਈ ਐਂਬੂਲੈਂਸ ਜਿਹਨਾਂ ਤੋਂ ਇਸ ਇਲਾਕੇ ਦੇ ਵਿੱਚ ਨਾ ਬੜੀ ਲੋਡ ਸੀਗੀ ਜਿਹੜਾ ਕਿ 10 12 ਕਿਲੋ ਟ੍ਰੈਫਿਕ ਬੜਾ ਇੱਥੇ ਬਾਈਪਾਸ ਤੇ ਕਈ ਵਾਰੀ ਸਾਨੂੰ ਆਪਣੀ ਲੰਗਰ ਵਾਲੀ ਗੱਡੀ ਦੇ ਵਿੱਚ ਬੰਦੇ ਲੈ ਕੇ ਜਾਣੇ ਪੈਂਦੇ ਸੀ ਜਾਂ ਕਿ ਐਕਸੀਡੈਂਟ ਹੋ ਗਿਆ ਸਾਨੂੰ ਨੇੜੇ ਤੇ ਸਾਨੂੰ ਚੱਕਣੇ ਪਏ ਸਾਨੂੰ ਆ ਕੇ ਸੁਨੇਹਾ ਮਿਲਦਾ ਸੀਗਾ ਤੇ ਸਾਡੇ ਬਾਰੇ ਮਨ ਦੇ ਵਿੱਚ ਚੱਲ ਰਹੀ ਸੀ ਗੱਲ ਵੀ ਮਹਾਰਾਜ ਕਿਰਪਾ ਕਰਨ ਤਾਂ ਮਹਾਰਾਜ ਨੇ ਇਹਨਾਂ ਦੇ ਮਨ ਦੇ ਵਿੱਚ ਗੱਲ ਵਸਾਈ ਕਿ ਅੱਜ ਉਹ ਜਿਹੜੀ ਸੇਵਾ ਸ਼ੁਰੂ ਹੋ ਗਈ ਹੈ ਫਰੀ ਸੇਵਾ ਤੇ ਲੋੜਵੰਦਾਂ ਨੂੰ ਹਰ ਕੋਈ ਵੀ ਹੋਵੇ ਜਿਹੜਾ ਵੀ ਐਕਸੀਡੈਂਟ ਹੋ ਗਿਆ ਜਾਂ ਡਿੱਗ ਪਿਆ ਕਿਤੇ ਵੀ ਤੋਂ ਉਹਨੂੰ ਚੱਕ ਕੇ ਸਿਵਲ ਹਸਪੀਟਲ ਦੇ ਵਿੱਚ ਪਹੁੰਚਾਵਾਂਗੇ ਤੇ ਮਹਾਰਾਜ ਕਹੇ ਅਸੀਂ ਅਰਦਾਸ ਕਰਦੇ ਹਾਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਆਪਾਂ ਰਲ ਮਿਲ ਕੇ ਜਿਹੜੀਆਂ ਸਵਾ ਕੀ ਤੰਗਾ ਤੇ ਸੰਗਤਾਂ ਦੇ ਸੰਯੋਗ ਦੇ ਨਾਲ ਹੀ ਸਮਾਵੇ ਚੱਲਦੀਆਂ ਬ੍ਰਾਦਰ ਸਾਹਿਬ ਇਹ ਲੋਕਲ ਇਲਾਕੇ 'ਚ ਚਲਾਈ ਜਾਵੇਗੀ ਵੈਸੇ ਇੱਕ ਪਹਿਲੀ ਜਿਹੜੀ ਗੱਡੀ ਹੈ ਨਾ ਕਿਉਂਕਿ ਜੇ ਅਸੀਂ ਹੁਣ ਦੂਰ ਚਲੇ ਗਏ ਫਿਰ ਇੱਥੋਂ ਨੇੜੇ ਵਾਲੇ ਨੂੰ ਤਾਂ ਨਹੀਂ ਉਹਨੂੰ ਮਿਲਣਾਗਾ ਅਸੀਂ ਆਉਣ ਵਾਲੇ ਸਮੇਂ ਤੇ ਬਾਬਾ ਜੀ ਨੇ ਬੋਲਿਆ ਜੀ ਤਿੰਨ ਚਾਰ ਵੈਨਾਂ ਜਿਹੜੀਆਂ ਹੋਰ ਸ਼ੁਰੂ ਕਰਾਂਗੇ ਤੇ ਇਸ ਟਾਈਮ ਨੂੰ ਅਸੀਂ ਲੋਕਲ ਹੀ ਰੱਖਾਂਗੇ ਠੀਕ ਹੈ ਜੀ ਇਹ ਕਿਹਨਾਂ ਵੱਲੋਂ ਰਵਾਨਾ ਕੀਤੀ ਗਈ ਹੈ ਪਹਿਲੀ ਐਮਬੀਏ ਭਾਈ ਸਾਹਿਬ ਜਿਹੜਾ ਕਿ ਦੁਘਾਟਨ ਕੀਤਾ ਭਾਈ ਗਿਆਨੀ ਸਾਡੇ ਭਾਈ ਸਹਿਬ ਭਾਈ ਪਿੰਦਰਪਾਲ ਸਿੰਘ ਜੀ ਜਿਹੜੇ ਕਿ ਸਾਡੇ ਅੱਜਕੱਲ ਪ੍ਰਸਿੱਧ ਕਥਾਵਾਚ ਹੇਮਸ ਨੇ ਤੇ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਜਿਹੜੀ ਸੇਵਾ ਚ ਸ਼ੁਰੂ ਕਰਾਈ ਹੈ ਜੀ ਤੇ ਉਹਨਾਂ ਦੇ ਨਾਲ ਸੰਤ ਪਾਪਾ ਪਤਪਾਲ ਸਿੰਘ ਜੀ ਮਿੱਠਾ ਟਮਣਾ ਵਾਲੇ ਸੰਤ ਪਾਪਾ ਜੀਤ ਸਿੰਘ ਜੀ ਤੇ ਹੋਰ ਵੀ ਪ੍ਰਬੰਧ ਤੇ ਸੱਜਣ ਆਪਣੇ ਸਿਹਾਰਪੁਰ ਦੇ ਸਾਰਿਆਂ ਦਾ ਨਾਮ ਲਵਾਂਗੇ ਤਾਂ ਬਹੁਤ ਲੰਮੀ ਲਿਸਟ ਹੋ ਜਾਣੀ ਹੈ ਤੇ ਜਿੰਨੇ ਵੀ ਪ੍ਰੇਮ ਕਰਨ ਵਾਲੇ ਸਾਰਿਆਂ ਨੇ ਰਲ ਮਿਲ ਕੇ ਇਹ ਚਾਚੇਵਾ ਸ਼ੁਰੂ ਕਰਾਈ ਹੈ